ਆਮ ਆਦਮੀ ਪਾਰਟੀ ਦਾ ਸਾਰੇ ਸੀਨੀਅਰ ਲੀਡਰ ਸਹਿਬਾਨ ਮੇਰੇ ਨਾਲ ਕੰਨ ਸਾਹਿਬ ਮੈਂਬਰ ਪਾਰਲੀਮੈਂਟ ਅਰੰਧਪੁਰ ਸਾਹਿਬ ਸਰਦਾਰ ਗੁਰਮੀਤ ਸਿੰਘ ਮੀਤਹਿਰ ਜੀ ਮੈਂਬਰ ਪਾਰਲੀਮੈਂਟ ਸੰਗਰੂਰ ਗੋਲਦੀ ਕਮਬੋਤ ਜੀ ਦਵਿੰਦਰ ਲਾਡੀ ਤੋਸ ਜੀ ਐਮਐਲਏ ਸਹਿਬਾਨ ਔਰ ਸੈਨੇਟ ਦੇ ਬਹੁਤ ਹੀ 올ਡੈਸਟ ਮੈਂਬਰ ਪੁਰਾਣੇ ਆਈ ਪੀ ਸਿੰਘ ਜੀ ਅਰਵਿੰਦਰ ਸਿੰਘ ਢਾਲੀਆਲ ਜੀ ਔਰ ਸਟੂਡੈਂਟ ਲੀਡਰ ਵਤਨਬੀਰ ਸਿੰਘ ਜੀ ਇਹ ਇੱਕ ਸਾਡਾ ਡੈਲੀਗੇਸ਼ਨ ਆਨਰੇਬਲ ਪੰਜਾਬ ਦੇ ਗਵਰਨਰ ਸ਼੍ਰੀ ਗੁਲਾਬ ਚੰਦ ਕਟਾਰੀਆ ਸਾਹਿਬ ਨੂੰ ਅਸੀਂ ਮਿਲ ਕੇ ਆਇਆ ਕਿ ਸਾਰਾ ਪੰਜਾਬ ਜਾਣਦਾ ਤੁਸੀਂ ਜਾਣਦੇ ਹੋ ਕਿ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸੈਨੇਟ ਆ ਤੇ ਸਿੰਡੀਕੇਟ ਆ ਉਹਨੂੰ ਸੈਂਟਰ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਇੱਕ ਡੈਮੋਕਰੈਟਿਕ ਸੈਟਅਪ ਨੂੰ ਤਬਾਹ ਕੀਤਾਗਾ ਉਹਨੂੰ ਖਤਮ ਕੀਤਾਗਾ ਕਿਵੇਂ 90 ਤੋਂ ਗਿਣਤੀ ਘਟਾ ਕੇ 31 ਕੀਤੀ ਹੈ ਪੰਜਾਬ ਦਾ ਬੱਚਾ ਬੱਚਾ ਜਾਣਦਾ ਕੱਲੀ ਪੰਜਾਬ ਯੂਨੀਵਰਸਿਟੀ ਪ੍ਰਭਾਵਿਤ ਨਹੀਂ ਹੋਈ ਇਹ ਨਹੀਂ ਕਿ ਚੰਡੀਗੜ੍ਹ ਦੀ ਯੂਨੀਵਰਸਿਟੀ ਪ੍ਰਭਾਵਿਤ ਹੋਈ ਆ ਪੰਜਾਬ ਯੂਨੀਵਰਸਿਟੀ ਪ੍ਰਭਾਵਿਤ ਹੋਈ ਆ ਪੰਜਾਬ ਦੇ 200 ਕਾਲਜ 200 ਕਾਲਜ ਜਿਹੜੇ ਦੇ ਉੱਪਰਭਾਵਿਤ ਹੋਏ ਨੇਗੇ ਪਰ ਲੱਖਾਂ ਹੀ ਸਟੂਡੈਂਟ ਜਿਹੜੇ ਪੰਜਾਬ ਦੇ ਨੇਗੇ ਜਿਹੜੇ ਚੰਡੀਗੜ੍ਹ 'ਚ ਪੜ੍ਹਦੇ ਨੇਗੇ ਜਾਂ ਪੰਜਾਬ ਦੇ ਕਾਲਜਾਂ 'ਚ ਪੜ੍ਹਦੇ ਨੇਗੇ ਉਹ ਸਾਰੇ ਪ੍ਰਭਾਵਿਤ ਹੋਏ ਲਗੇ ਕਿਉਂਕਿ ਇੱਕ ਲਗਭਗ ਪਿਛਲੇ 60 ਸਾਲ ਤੋਂ ਇੱਕ ਬਹੁਤ ਹੀ ਅੱਛਾ ਜਿਹੜਾ ਸੈਟਅਪ ਇੱਕ ਡੈਮੋਕਰੈਟਿਕ ਸੈਟਅਪ ਇੱਕ ਆਟੋਨਮਸ ਬਾਡੀ ਦਾ ਸੈਟਅਪ ਜਿਹੜਾ ਬਣਿਆ ਹੋਇਆ ਸੀਗਾ ਉਹਨੂੰ ਸੈਂਟਰ ਸਰਕਾਰ ਨੇ ਯੂਨੀਵਰਸਿਟੀ ਤੇ ਕਬਜ਼ਾ ਕਰ ਦਿੱਤੀ ਦੀ ਇਹ ਦੇਰ ਆ ਇਹ ਤੇਜ਼ੀ ਆਪਾਂ ਸਿਲੇਬਸ ਬਦਾਵਾਂਗੇ ਇਸ 200 ਕਾਲਜ ਦੇ ਅੰਦਰ ਪੰਜਾਬ ਦੇ ਸਿਲੇਬਸ ਨੂੰ ਕਿਵੇਂ ਬਦਲਾਂਗੇ ਪੰਜਾਬ ਦੇ ਜਿਹੜੇ ਅਧਿਆਪਕ ਨੇ ਉਹਨਾਂ ਦੀ ਭਰਤੀ ਪ੍ਰਕਿਰਿਆ ਨੂੰ ਕਿਵੇਂ ਪ੍ਰਭਾਵਿਤ ਕਰਾਂਗੇ ਪੰਜਾਬ ਯੂਨੀਵਰਸਿਟੀ ਦੀ ਭਰਤੀ ਪ੍ਰਕਿਰਿਆ ਨੂੰ ਕਿਵੇਂ ਪ੍ਰਭਾਵਿਤ ਕਰਾਂਗੇ ਇਹ ਸਾਰੇ ਸਿਸਟਮ ਨੂੰ ਤੋੜਨ ਦੇ ਲਈ ਜੋ ਪਿਛਲੇ 60 ਸਾਲ ਤੋਂ ਪੰਜਾਬ ਦੇ ਅੰਦਰ ਯੂਨੀਵਰਸਿਟੀ ਦੇ ਅੰਦਰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਕੰਮ ਕਰ ਰਿਹਾ ਉਹਨੂੰ ਤਬਾਹ ਕਰਨ ਦੇ ਦੀ ਨੋਟੀਫਿਕੇਸ਼ਨ ਜਿਹੜਾ ਔਰ 28 ਤਰੀਕ ਨੂੰ ਜਾਰੀ ਕੀਤਾ ਫਿਰ 4 ਤਰੀਕ ਨੂੰ ਕੀ ਕਿਹਾ ਕਿ ਐਸੀ ਨੋਟੀਫਿਕੇਸ਼ਨ ਬੈਡਰਾ ਕਰ ਲਿਆ ਬੈਡਰਾ ਨਹੀਂ ਕੀਤਾ 5 ਮਿੰਟਾਂ ਬਾਅਦ ਹੀ ਆਫਟਰ ਦੀ 5 ਮਿੰਟਸ ਇੱਕ ਹੋਰ ਨੋਟੀਫਿਕੇਸ਼ਨ ਆ ਜਾਂਦਾਗਾ ਕਿ ਪੈਂਡਿੰਗ ਰੱਖ ਰਿਆ ਜਾਂਦਾਗਾ ਸੋ ਇਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਕੇਂਦਰ ਸਰਕਾਰ ਪੰਜਾਬ ਨੂੰ ਪੰਜਾਬੀਅਤ ਨੂੰ ਖਤਮ ਕਰਨਾ ਚਾਹੁੰਦੀ ਆ ਪੰਜਾਬ ਦੇ ਲੋਕਾਂ ਨਾਲ ਦਿਲ ਤੋਂ ਨਫ਼ਰਤ ਕਰਦੀ ਆ ਔਰ ਸਾਡੀਆਂ ਹੁਣ ਯੂਨੀਵਰਸਿਟੀਆਂ ਨੂੰ ਪੈ ਕੇ ਕਦੇ ਪਹਿਲਾਂ ਭਾਖੜਾ ਬਿਆਸ ਡਿਵਿਜਨ ਬੋਰਡ ਨੂੰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੇ ਹੁਣ ਦੂਜੀ ਅਟੈਂਪਟ ਜਿਹੜੀ ਹੈ ਸੈਂਟਰ ਸਰਕਾਰ ਦੀ ਕੇਂਦਰ ਸਰਕਾਰ ਦੀ ਭਾਰਤੀ ਜਨਤਾ ਪਾਰਟੀ ਦੀ ਹੋਏ ਆ ਕਿ ਉਹ ਸਾਡੀ ਯੂਨੀਵਰਸਿਟੀ ਨੂੰ ਪੈ ਕੇ 200 ਕਾਲਜਾਂ ਨੂੰ ਬਰਬਾਦ ਕਰਨ ਦਾ ਜਿਹੜਾ ਉਹਨਾਂ ਟੀਚਾ ਮਿਥਰਿਆ ਪਰ ਲੇਕਿਨ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਸਾਡੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ ਔਰ ਸਾਰੇ ਪੰਜਾਬ ਦੇ 200 ਕਾਲਜਾਂ ਦੇ ਪ੍ਰਿੰਸੀਪਲ 200 ਕਾਲਜਾਂ ਦੇ ਜਿਹੜੇ ਸਾਡੇ ਸਟੂਡੈਂਟ ਨੇ ਚੰਡੀਗੜ੍ਹ ਦੇ ਸਾਡੇ ਸਟੂਡੈਂਟ ਨੇ ਚੰਡੀਗੜ੍ਹ ਯੂਨੀਵਰਸਿਟੀ ਦੀ ਇਲੈਕਟਿਡ ਬਾਡੀ ਦੇ ਵਿਦਿਆਰਥੀ ਜਿਹੜੇ ਦੇ ਕੇ ਸਾਰੀਆਂ ਜਥੇਬੰਦੀਆਂ ਦੇ ਅਸੀਂ ਰੜ ਕੇ ਜਿਹੜੀ ਆ ਇਹ ਲੜਾਈ ਲੜਾਂਗੇ ਬਿਲਕੁਲ ਇਹ ਸਟੇਟਸ ਜਿਹੜਾ ਉਹਨੂੰ ਬਹਾਕ ਚੜ ਕੇ ਰੱਖਾਂਗੇ ਮੈਂਬਰ ਲੱਭੇ ਹੋਣੇ ਚਾਹੀਦੇ 31 ਤੇ ਬਿਲਕੁਲ ਇਹ ਸਾਨੂੰ ਬਰਦਾਸ਼ਤ ਨਹੀਂ ਹੈਗਾ ਹੁਣ ਫਰਦਰ ਡਿਟੇਲ ਦੇ ਵਿੱਚ ਮੈਂ ਕੰਗ ਸਾਹਿਬ ਨੂੰ ਬੇਨਤੀ ਕਰਵਾ ਕੇ ਫਰਦਾ ਜਿਹੜਾ ਟੈਕਨੀਕਲੀ ਡਿਟੇਲ ਤੁਹਾਨੂੰ ਸਮਝਾਉਣਗੇ ਕਿ ਕਿਵੇਂ ਕਿਵੇਂ ਇਹਨਾਂ ਨੇ ਜਿਹੜਾ ਹੈਗਾ ਸਾਬੋਤਾਜ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿਵੇਂ ਕਿਵੇਂ ਜਿਹੜਾ ਡੈਮੋਕ੍ਰੈtic ਸੈਟਅਪ ਆ ਜਿਹੜਾ ਆਟੋਨਮਸ ਬਾਡੀ ਦਾ ਸੈਟਅਪ ਆ ਉਹਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿਉਂਕਿ ਦੋ ਵਾਰ ਖੁਦ ਇਹ ਸੈਨੇਟ ਮੈਂਬਰ ਰਹੇ ਨੇਗੇ ਆਈਪੀ ਸਿੰਘ ਜੀ ਸੈਂਟਰ ਸੈਨੇਟ ਦੇ ਮੈਂਬਰ ਰਹੇ ਨੇ ਕਿ ਸੋ ਮੈਂ ਕੰਕ ਸਾਉਂਦ ਬੇਨਤੀ ਕਰਉਂਗਾ। ਚੀਮਾ ਸਾਹਿਬ ਨੇ ਗੱਲ ਨਹੀਂ ਕੋਈ ਨਹੀਂ ਆ ਗਿਆ। ਠੀਕ ਹੈ ਠੀਕ ਹੈ। ਵੈਸੇ ਤੇ ਚੀਮਾ ਸਾਹਿਬ ਨੇ ਆਲਮੋਸਟ ਜਿਹੜਾ ਸਾਡਾ ਅੱਜ ਦਾ ਆਉਣ ਦਾ ਪਰਪਸ ਹੀ ਤੁਹਾਡੇ ਐਕਸਪਲেইন ਕਰਤਾ ਹੈ। ਸਾਡਾ ਬੁਨਿਆਦੀ ਤੌਰ ਤੇ ਇਹੀ ਕੇਂਦਰ ਸਰਕਾਰ ਨੂੰ ਸਵਾਲ ਹੈ ਉਹ ਮਾਨਯੋਗ ਗਵਰਨਰ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਪੰਜਾਬ ਯੂਨੀਵਰਸਿਟੀ ਸੈਨੇਟ اور ਸਿੰਡੀਕੇਟ ਪੰਜਾਬ ਦੀ ਅਸੈਂਬਲੀ ਚੋਂ ਪਾਸ ਹੋਏ ਐਕਟ ਦੇ ਰਾਹੀਂ ਹੋਣ ਚਾਹੀਏ ਜਿਹੜਾ ਸਭ ਤੋਂ ਕਨਸਟੀਟਿਊਸ਼ਨਲ ਸਵਾਲ ਹੈ ਕਿ 1947 ਚ ਪੰਜਾਬ ਅਸੈਂਬਲੀ ਚੋਂ ਪਾਸ ਹੋਏ ਐਕਟ ਨੂੰ ਭਾਰਤ ਸਰਕਾਰ ਦੀ ਐਜੂਕੇਸ਼ਨ ਦੀ ਮਿਨਿਸਟਰੀ ਇੱਕ ਨੋਟੀਫਿਕੇਸ਼ਨ ਨਾਲ ਨਾਤੇ ਅਮੈਂਡ ਕਰ ਸਕਦੀ ਹੈ ਨਾ ਰੱਦ ਕਰ ਸਕਦੀ ਔਰ ਸਭ ਤੋਂ ਵੱਡੇ ਸਟੇਕ ਹোল্ডার ਪੰਜਾਬ ਯੂਨੀਵਰਸਿਟੀ ਜਿੱਤਰਾ ਚੀਮਾ ਸਾਹਿਬ ਨੇ ਦੱਸਿਆ ਕਿ ਤਕਰੀਬਨ 200 ਕਾਲਜ ਸਾਡੇ ਆ ਔਰ ਲਾਹੌਰ ਤੋਂ ਲੈ ਕੇ ਹੁਣ ਤੱਕ ਪੰਜਾਬ ਦੀ ਇਹ ਵਿਰਾਸਤੀ ਇੰਸਟੀਚਿਊਸ਼ਨ ਹੈ ਜਿਹਦੇ ਨਾਲ ਸਾਡਾ ਇਮੋਸ਼ਨਲ ਸੰਵਿਧਾਨਿਕ ਤੇ ਇਤਿਹਾਸਿਕ ਰਿਸ਼ਤਾ ਹੈ ਤੇ ਇਸ ਤਰੀਕੇ ਨਾਲ ਜਿਹੜਾ ਗੈਰ ਸੰਵਿਧਾਨਿਕ ਤੌਰ ਤਰੀਕਾ ਭਾਰਤ ਸਰਕਾਰ ਨੇ ਭਾਜਪਾ ਦੀ ਕੇਂਦਰ ਸਰਕਾਰ ਨੇ ਅਪਣਾਇਆ ਉਹਦਾ ਅਸੀਂ ਵਿਰੋਧ ਕਰ ਰਹੇ ਹਾਂ ਔਰ ਇਸ ਮਾਮਲੇ ਤੇ ਤਮਾਮ ਪੰਜਾਬ ਦੇ ਵਿਦਿਆਰਥੀ ਟੀਚਰ ਨੌਨ ਟੀਚਰ ਸਾਰੇ ਇਕਜੁੱਟ ਹੋ ਕੇ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਡੈਮੋਕਰੈਟਿਕ ਸੈਟਅਪ ਹੈ ਜਿਹੜਾ ਪਿਛਲੇ 60 ਸਾਲ ਤੋਂ ਕੰਮ ਕਰ ਰਿਹਾ ਜਿਹੜਾ ਚੀਮਾ ਸਭ ਨੇ ਤੁਹਾਡੇ ਸਾਹਮਣੇ ਦਲ ਰੱਖੀ ਆ ਉਹ ਬਹਾਰ ਰਵੇ ਉਹ ਕੰਟੀਨਿਊ ਰਵੇ ਔਰ ਸਭ ਤੋਂ ਜ਼ਰੂਰੀ ਇਹ ਕਿ ਪੰਜਾਬ ਦੀ ਨੁਮਾਇੰਦਗੀ ਜਿਹੜੀ ਆ ਉਹ ਲਗਾਤਾਰ ਪੰਜਾਬ ਯੂਨੀਵਰਸਿਟੀ ਦੀ ਡਿਸੀਜਨ 메ਕਿੰਗ ਚ ਉਸੇ ਤਰੀਕੇ ਨਾਲ ਜਾਰੀ ਰਹੂਗੀ ਇਹ ਸਾਡੀ ਜਦੋਜਾਹਦ ਹੈ ਇਹੀ ਅਸੀਂ ਅੱਜ ਮਾਨਯੋਗ ਗਵਰਨਰ ਸਾਹਿਬ ਨੂੰ ਵੀ ਬੇਨਤੀ ਮੈਂ ਸਾਡੇ ਪਾਰਜੋਗ ਮੈਂਬਰ ਮੀਤ ਹਰਜੀਮ ਸਾਡੇ ਨਾਲ ਸੀ ਉਹਨਾਂ ਨੂੰ ਕਹੂੰਗਾ ਉਹ ਵੀ ਤੁਹਾਡੇ ਸਾਹਮਣੇ ਇਸ ਵਿਸ਼ੇ ਤੇ ਆਪਣੀ ਗੱਲ ਰੱਖਣ। ਧੰਨਵਾਦ ਜੀ ਮੇਰੇ ਨਾਲ ਪਹਿਲਾਂ ਜਿਵੇਂ ਚੀਮਾ ਸਾਹਿਬ ਤੇ ਕੰਗ ਸਾਹਿਬ ਨੇ ਦੱਸਿਆ ਤੇ ਕੰਗ ਸਾਹਿਬ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਾਡੇ ਲਈ ਜਿਹੜੀ ਪੰਜਾਬ ਯੂਨੀਵਰਸਿਟੀ ਆ ਪੰਜਾਬ ਦੇ ਲੋਕਾਂ ਲਈ ਇਹ ਇਕੱਲਾ ਇਹ ਨਹੀਂ ਵੀ ਇੱਕ ਵਿਦਿੱਕ ਆਧਾਰ ਆ ਜਿੱਥੋਂ ਕਹ ਲੋ ਵੀ ਬੱਚੇ ਗ੍ਰੈਜੂਏਸ਼ਨ ਕਰਦੇ ਆ ਮਾਸਟਰਸ ਕਰਦੇ ਆ ਪੀ ਐਚ ਡੀ ਕਰਦੇ ਆ ਤੇ ਆਪਣੇ ਫੀਲਡ ਜਾ ਕੇ ਕੰਮ ਕਰਦੇ ਆ ਸਾਡੀ ਇਹਦੇ ਨਾਲ ਜਿਹੜੀ ਸਾਂਝ ਹੈ ਉਹ ਦਹਾਕਿਆਂ ਦੀ ਹੈ ਮੈਂ ਯਾਦ ਹੈ ਜਦੋਂ ਪਿਛਲੀ ਵਾਰ ਵੀ ਇਹਦਾ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਵਿਧਾਨ ਸਭਾ ਚ ਮਤ ਆਇਆ ਸੀ ਮੈਂ ਉਦੋਂ ਹਾਇਰ ਐਜੂਕੇਸ਼ਨ ਮਨਿਸਟਰ ਸੀ ਉੱਥੇ ਵੀ ਇਸ ਗੱਲ ਦਾ ਜ਼ਿਕਰ ਜਿਹੜਾ ਕੀਤਾ ਸੀ ਕਿ ਜਦੋਂ ਪੰਜਾਬ ਜਾਂ ਕਹ ਲਓ ਵੀ ਭਾਰਤ ਤੇ ਪਾਕਿਸਤਾਨ ਵੰਡੇ ਗਏ ਤਾਂ ਲੱਖਾਂ ਪੰਜਾਬੀ ਆ ਜਿਹੜਾ ਆਪਣੇ ਪਹਿਲੇ ਘਰ ਕਿਉਂਕਿ ਸਾਡੀ ਬੜੀ ਵਿਰਾਸਤ ਸਾਡੀਆਂ ਹਿਸਟੋਰੀਕਲ ਬਿਲਡਿੰਗਸ ਦੇ ਜਿਹੜੀਆਂ ਪਾਕਿਸਤਾਨ ਰਹਿ ਗਈਆਂ ਤਾਂ ਜਦੋਂ ਲੱਖਾਂ ਪੰਜਾਬੀ ਪਾਕਿਸਤਾਨ ਚ ਆਪਣਾ ਸਾਰਾ ਕੁਝ ਛੱਡ ਕੇ ਆਏ ਤਾਂ ਪੰਜਾਬ ਯੂਨੀਵਰਸਿਟੀ ਵੀ ਆਪਣਾ ਪਹਿਲਾ ਘਰ ਜਿਹੜਾ ਲਾਹੌਰ ਛੱਡ ਕੇ ਸਾਡੇ ਨਾਲ ਇੱਥੇ ਹੁਸ਼ਿਆਰਪੁਰ ਆਈ ਤੇ ਉਸ ਤੋਂ ਬਾਅਦ ਪੰਜਾਬ ਦੇ ਹੀ ਜਿਹੜੇ ਪਿੰਡ ਨੇ ਉਜਾੜ ਕੇ ਚੰਡੀਗੜ੍ਹ 'ਚ ਜਿਹੜਾ ਕਹਿ ਲੋ ਵੀ ਨਵਾਂ ਕਰ ਨਵੀ ਯੂਨੀਵਰਸਿਟੀ ਜਿਹੜੀ ਆ ਉਹ ਬਣਾਈ ਗਈ ਇਸ ਕਰਕੇ ਪੰਜਾਬੀਆਂ ਦੀ ਬੜੀ ਇਮੋਸ਼ਨਲ ਜਿਹੜੀ ਅਟੈਚਮੈਂਟ ਹੈ ਪੰਜਾਬ ਯੂਨੀਵਰਸਿਟੀ ਦੇ ਨਾਲ ਪਰ ਕੇਂਦਰ ਦੀ ਪਤਾ ਨਹੀਂ ਐਸੀ ਕੀ ਮਜਬੂਰੀ ਹੈ ਦੁਬਾਰਾ ਦੁਬਾਰਾ ਇਹਦੀ ਛੇੜਖੜ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਨਾਲੇ ਜਿਵੇਂ ਕੰਗ ਸਾਬ ਨੇ ਦੱਸਿਆ ਕਿ ਇਹਦਾ ਜਿਹੜਾ ਸਟੇਟਸ ਹੈ ਉਹ ਬਿਲਕੁਲ ਸਾਫ਼ ਲਿਖਿਆ ਹੋਇਆ ਹੈ ਕਿ ਇੰਟਰ ਸਟੇਟ ਬਾਡੀ ਕਾਰਪੋਰੇਟ ਹੈ ਇਹਨੂੰ ਤੁਸੀਂ ਵਿਦਆਊਟ ਕੰਸਲਟੇਸ਼ਨ ਪੰਜਾਬ ਦੇ ਨਾਲ ਤੁਸੀਂ ਇਹਨੂੰ ਅਮੈਂਡ ਨਹੀਂ ਕਰ ਸਕਦੇ ਪਰ ਫਿਰ ਵੀ ਗੈਰ ਸੰਵਿਧਾਨਿਕ ਤਰੀਕੇ ਨਾਲ ਇਹਨੂੰ ਜਿਹੜਾ ਅਮੈਂਡ ਇਹ ਪਹਿਲੀ ਵਾਰ ਨਹੀਂ ਇਹ ਤੋਂ ਪਹਿਲਾਂ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਪਰ ਕਿਉਂਕਿ ਉਦੋਂ ਵੀ ਜਦੋਂ ਅਸੀਂ ਵਿਧਾਨ ਸਭਾ ਚ ਮਤਾ ਲੈ ਕੇ ਆਂਦਾ ਉਦੋਂ ਇਹਨੂੰ ਰੱਦ ਕੀਤਾ ਗਿਆ ਉਦੋਂ ਪਹਿਲਾਂ ਵੀ ਤੁਹਾਡੇ ਇਤਿਹਾਸ ਚ ਹੋਣਾ ਹੈ ਕਿ ਜਿਹੜਾ ਹਰਿਆਣਾ ਖੁਦ ਪੰਸੀ ਰਾਲ ਇਹਦੇ ਚੋਂ ਨਿਕਲੇ ਕਿ ਜੀ ਸਾਨੂੰ ਤਾਂ ਜੀ ਪੰਜਾਬ ਯੂਨੀਵਰਸਿਟੀ ਦੀ ਐਫੀਲੀਏਸ਼ਨ ਚਾਹੀਦੀ ਨਹੀਂ ਆਪ ਉਹਨਾਂ ਨੇ ਆਪਣੀ ਯੂਨੀਵਰਸਿਟੀ ਬਣਾਈ ਉਹਨਾਂ ਨੂੰ ਦੁਬਾਰਾ ਹਰਿਆਣੇ ਨੂੰ ਸਭਰਾਉਣ ਦੀ ਕੋਸ਼ਿਸ਼ ਕੀਤੀ ਤੇ ਥੋੜੇ ਯਾਦੂ ਨੇ ਇੱਕ ਵਾਰੀ ਇਹ ਵੀ ਕੋਸ਼ਿਸ਼ ਕੀਤੀ ਕਿ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਨਾਮ ਹੈ ਉਹਨੂੰ ਬਦਲਾਇਆ ਜਾਵੇ ਇਹ ਮਤਲਬ ਕਿ ਦੁਬਾਰਾ ਦੁਬਾਰਾ ਯੂਨੀਵਰਸਿਟੀ ਨੂੰ ਲੈ ਕੇ ਵੀ ਤੇ ਜਿਹੜੇ ਹੋਰ ਵੀ ਪੰਜਾਬ ਦੇ بڑے ਇਦਾਂ ਦੇ ਸੰਵੇਦਨਸ਼ੀਲ ਮੁੱਦੇ ਆ ਜਿਨ੍ਹਾਂ ਨੂੰ ਲੈ ਕੇ ਕੇਂਦਰ ਦੀ ਪਾਸ ਸਰਕਾਰ ਹਮੇਸ਼ਾ ਪੰਜਾਬ ਦੇ ਲੋਕਾਂ ਦਾ ਇਮਤਿਹਾਨ ਲੈ ਲਉ ਜਾਂ ਜਿਹੜਾ ਟੈਂਪਰੇਚਰ ਆ ਉਹ ਚੈੱਕ ਕਰਦੀ ਰਹਿੰਦੀ ਹੈ ਤੁਸੀਂ ਦੇਖੋ ਵੀ ਹੁਣ ਤੋਂ ਨਹੀਂ ਮੈਂ ਪਾਰਲੀਮੈਂਟ 'ਚ ਹੀ ਬੋਲਿਆ ਸੀ ਕਿ ਪੰਜਾਬ ਨਾਲ ਹਰ ਵਾਰ ਇਸ ਤਰ੍ਹਾਂ ਦਾ ਵਿਤਕਰੇ ਜਿਹੜੇ ਆ ਜਾਂ ਇਸ ਤਰ੍ਹਾਂ ਦਾ ਕਹਿ ਲਓ ਵੀ ਚੋਪਾ ਜਿਹੜੀਆਂ ਨੇ ਕਿਉਂ ਲਾਈਆਂ ਜਾਂਦੀਆਂ ਆ ਹੁਣੇ ਜਿਹੜਾ ਬੀਬੀਐਮਪੀ ਵਾਲਾ ਹੋਇਆ ਇਸ ਤੋਂ ਪਹਿਲਾਂ ਇਹਦਾ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ ਗਈ ਦੋਸਤੋ ਪਹਿਲਾਂ ਜਿਹੜੇ ਕਿਸਾਨੀ ਬਿੱਲ ਵੀ ਉਹ ਵੀ ਜਿਹੜੇ ਲਿਆਂਦੇ ਗਏ ਉਹ ਵੀ ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਸਾਡੇ ਪੰਜਾਬ ਦੇ ਲੋਕਾਂ ਨੇ ਲੜਾਈ ਲੜੀ ਤਾਂ ਵੀ ਜਿਹੜੇ ਉਹ ਬਿੱਲ ਨੇ ਉਹ ਵਾਪਸ ਹੋਏ ਇਹ ਤੋਂ ਪਹਿਲਾਂ ਵੀ ਤੁਸੀਂ ਹਰ ਜਗ੍ਹਾ ਦੇਖੋ ਕਿ ਸਾਡੇ ਕਦੇ ਗਵਾਂਢੀ ਸੂਬਿਆਂ ਨੂੰ ਕਹਿ ਲਓ ਵੀ ਉਹਨਾਂ ਨੂੰ ਟੈਕਸ ਸਰ ਨੂੰ ਬਣਾ ਦਿੱਤਾ ਜਾਂਦਾ ਦੇ ਪੰਜਾਬ ਨੂੰ ਇਦਾਂ ਹੀ ਛੱਡ ਦਿੱਤਾ ਜਾਂਦਾ ਸੋ ਹਰ ਜਗ੍ਹਾ ਇਸ ਤਰ੍ਹਾਂ ਦੇ ਜਿਹੜੇ ਭਾਵੇਂ ਉੱਥੇ ਕੋਈ ਵੀ ਧਿਰ ਅੱਜ ਬੀਜੇਪੀ ਬੈਠੀ ਐ ਇਹ ਸਰਕਾਰ ਨੂੰ ਅਸੀਂ ਇਹ ਕਹ ਲਓ ਵੀ ਇਹ ਚੇਤਾਵਨੀ ਦਿੰਦੇ ਆ ਕਿ ਤੁਸੀਂ ਇਸ ਤਰ੍ਹਾਂ ਪੰਜਾਬ ਨੂੰ ਦੁਬਾਰਾ ਦੁਬਾਰਾ ਟੈਸਟ ਕਰਨਾ ਬੰਦ ਕਰ ਦਿਓ ਜੋ ਪੰਜਾਬ ਦੀਆਂ ਸੰਸਥਾਵਾਂ ਨੇ ਜੋ ਪੰਜਾਬ ਦੇ ਸੰਵੇਦਨਸ਼ੀਲ ਮੁੱਦੇ ਆ ਤੁਸੀਂ ਇਦਾਂ ਕਰਕੇ ਅੱਗ ਦੇ ਨਾਲ ਖੇਡ ਰਹੇ ਹੋ ਅੱਜ ਵੀ ਹੁਣ ਤੁਸੀਂ ਦੇਖੋ ਵੀ ਇਹ ਜਿਹੜਾ ਮੁੱਦਾ ਜਿਹੜਾ ਬੰਦਾ ਕਦੇ ਯੂਨੀਵਰਸਿਟੀ ਆਇਆ ਵੀ ਨਹੀਂ ਜਿਹੜਾ ਬਾਪੂ ਪਿੰਡ 'ਚ ਵੀ ਬੈਠਾ ਹੈ ਜਿਹੜਾ ਪਿੰਡ ਤੇ ਸਕੂਲ 'ਚ ਵੀ ਨਹੀਂ ਗਿਆ ਅੱਜ ਉਹ ਵੀ ਇਸ ਮੁੱਦੇ ਨੂੰ ਲੈ ਕੇ ਇਮੋਸ਼ਨਲ ਹੈ ਵੀ ਯਾਰ ਸਾਡੇ ਪੰਜਾਬ ਦੀ ਯੂਨੀਵਰਸਿਟੀ ਆ ਸਾਡੀ ਇੰਨੀ ਦਿਹਾਕਿਆਂ ਦੀ ਸਾਜ ਹੈ ਅਸੀਂ ਉਹਦਾ ਕੇਂਦਰੀਕਰਨ ਨਹੀਂ ਕਰਨ ਦੇਣਾ ਪਰ ਫੇਰ ਜਦੋਂ ਇਹ ਲੋਕਾਂ ਦੀ ਇਦਾਂ ਦੀ ਅਟੈਚਮੈਂਟ ਆ ਪਤਾ ਨਹੀਂ ਕੀ ਐਸੀ ਮਜਬੂਰੀ ਹੈ ਕਿ ਦੁਬਾਰਾ ਦੁਬਾਰਾ ਮਤਲਬ ਕਿ ਇਦਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਸੋ ਇਸੇ ਨੂੰ ਲੈ ਕੇ ਅੱਜ ਅਸੀਂ ਗਵਰਨਰ ਸਾਹਿਬ ਨਾਲ ਵੀ ਸਾਰੀਆਂ ਅੰਦਰੇ ਬੜੀ ਡਿਟੇਲ 'ਚ ਜਿਹੜੀਆਂ ਗੱਲਾਂ ਹੋਈਆਂ ਨੇ ਤੇ ਉਹਨਾਂ ਨੇ ਵਿਸ਼ਵਾਸ ਜਿਹੜਾ ਦਵਾਇਆਗਾ ਕਿ ਮੈਂ ਉੱਪਰ ਜਿਹੜੀ ਗੱਲ ਕਰੂੰਗਾ ਤੇ ਇਹਨੂੰ ਦਰਸਤ ਕਰਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕਰੂੰਗਾ ਸੋ ਇਹਦੇ ਨਾਲ ਨਾਲ ਅਸੀਂ ਇਹ ਵੀ ਮੰਗ ਕੀਤੀ ਹੈ ਕਿ ਜਿਹੜੀ ਇਲੈਕਸ਼ਨ ਹੈ ਆ ਨੋਟੀਫਿਕੇਸ਼ਨ ਦੇ ਦਿਲੋਂ ਬਾਅਸ ਹੋਵੇ ਉਹਦੇ ਨਾਲ ਨਾਲ ਇਲੈਕਸ਼ਨ ਡੇਟ ਵੀ ਅਨਾਉਂਸ ਕੀਤੀ ਜਾਵੇ ਕਿਉਂਕਿ ਸੈਨੇਟ ਜਿਹੜੀ ਇਲੈਕਸ਼ਨ ਦੀ ਡੇਟ ਆ ਉਹ ਵੀ ਡਿਊ ਹੈ ਮੈਂ ਸਰ ਇੱਕ ਹੋਰ ਆਪੀਸਿੰਗ ਦੀ ਆਪੀਸ ਪੁਰਾਣੇ ਸੈਨੇਟਰ ਨੇ ਉਹਨਾਂ ਦੇ ਬਿਹਾਫ ਤੇ ਗੱਲ ਕਰਕੇ ਸਰ ਅਸੀਂ ਅੱਜ ਸਾਡੇ ਕਨਸਟੀਟਿਊਸ਼ਨਲ ਹੈੱਡ ਗਵਰਨਰ ਸਾਹਿਬ ਕੋਲੇ ਡੈਲੀਗੇਸ਼ਨ ਦੇ ਨਾਲ ਜੋ ਪ੍ਰੈਜ਼ెంట్ ਹਾਲਾਤ ਬਣੇ ਹੋਏ ਨੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬ ਦੇ ਵਿੱਚ ਹਰ ਇੱਕ ਪੰਜਾਬੀ ਦੇ ਵਿੱਚ ਇਹ ਕਹਿ ਲੋ ਸੱਤਤਾ ਬਣੀ ਵੀ ਹੈ ਵੀ ਇਸ ਨੂੰ ਕਿਉਂ ਜਿਹੜੀ ਡੈਮੋਕ੍ਰੈਟਿਕ ਸੈਟਅਪ ਪੁਰਾਣੀ ਐਨੀ ਨੂੰ ਕਿਉਂ ਹਲਾਇਆ ਜਾ ਰਿਹਾ ਮੇਰੇ ਤੋਂ ਪਹਿਲਾਂ ਸਾਰੇ ਲੀਡਰ ਸਹਿਬਾਨ ਨੇ ਬਹੁਤ ਅੱਛੇ ਤਰੀਕੇ ਨਾਲ ਰੋਸ਼ਨੀ ਪਾ ਦਿੱਤੀ ਹੈ ਸੋ ਸਾਡਾ ਤਾਂ ਅਸੀਂ ਜਦੋਂ ਬੱਚਿਆਂ ਨੂੰ ਪੜਾਉਨੇ ਆ ਅਸੀਂ ਹਮੇਸ਼ਾ ਇਹ ਐਗਜ਼ਾਮਪਲ ਦਿੰਨੇ ਆ ਕਿ ਭਾਰਤ ਸਾਰੀ ਦੁਨੀਆ ਦੇ ਵਿੱਚ ਇਸ ਕਰਕੇ ਮਸ਼ਹੂਰ ਹੈ ਕਿ ਇਹਦੀ ਡੈਮੋਕਰੈਟਿਕ ਸੈਟਅਪ ਸਭ ਤੋਂ ਵੱਡੀ ਹੈ। ਔਰ ਲੋਕ ਸਭਾ ਦੀਆਂ ਸੀਟਾਂ ਹੁਣ ਇੱਕ ਪਾਸੇ ਤਾਂ ਵਧ ਰਹੀਆਂ ਨੇ। ਫਿਰ ਇਹੀ ਜੀ ਕਿਹੜੀ ਮਜਬੂਰੀ ਹੈ ਕਿ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਇਲੈਕਟ੍ਰਿਕ ਇਲੈਕਸ਼ਨ ਨਾਲ ਡੈਮੋਕਰੈਟਿਕ ਸੈਟਅਪ ਹੈ ਉਹਦੀਆਂ ਸੀਟਾਂ ਘਟਾਈਆਂ ਜਾ ਰਹੀਆਂ। ਸੋ ਸਾਡੀ ਰਿਕਵੈਸਟ ਇਹੀ ਹੈ ਕਿ ਡੈਮੋਕਰੈਟਿਕ ਸੈਟਅਪ ਉਵੇਂ ਹੀ ਰੱਖਿਆ ਜਾਵੇ ਤਾਂ ਕਿ ਪੰਜਾਬ ਦੇ ਹਰ ਇੱਕ ਵਰਗ ਦੀ ਹਰ ਇੱਕ ਕੰਸਟਿਟੂਐਂਸੀ ਦੀ ਸਭ ਤੋਂ ਵੱਡਾ ਵਰਗ ਜਿਹ ਗ੍ਰੈਜੂਏਟ ਕਨਸਟੈਂਸੀ ਨੂੰ ਉਸੇ ਤਰੀਕੇ ਨਾਲ ਬਹਾਲ ਕੀਤਾ ਜਾਵੇ ਤੇ ਟੀਚਰ ਪ੍ਰਿੰਸੀਪਲ ਸਾਰੇ ਇਲੈਕਸ਼ਨ ਸੈਟਅਪ ਚ ਉਹਨੀਆਂ ਸੀਟਾਂ ਰੱਖਿਆ ਜਾਣ ਬਹੁਤ ਬਹੁਤ ਧੰਨਵਾਦ